पहले चिट्टे लोगों से मरवाया और अब ये चिट्टे की जो लत है, ये इन्हीं लोगों ने लगाई थी जिन्होंने जलियांवाला बाग के जिस दिन हादसा हुआ, हजारों लोगों को गोली मार दी गई, उस दिन रात को जश्न मनाया चिट्टों के साथ। 20 ਕਿਲੋਮੀਟਰ ਤੇ ਟੋਲ ਟੈਕਸ ਦਾ ਨਾਕਾ ਆ ਜਾਂਦਾ ਆ, ਸਾਰੇ ਪੈਸੇ ਇਹਨਾਂ ਅਕਾਲੀਆਂ ਦੀ ਜੇਬਾਂ 'ਚ ਜਾ ਰਹੇ ਹੈ।
ਦੁਨੀਆ ਭਰ ਵਿੱਚ ਅੱਜ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਉਹਨਾਂ ਦਾ ਜਨਮ ਦਿਨ ਮਨਾਉਣ ਦੇ ਲਈ ਪੰਜਾਬ ਪ੍ਰਦੇਸ਼ Congress ਦੇ ਪ੍ਰਧਾਨ Sunil Jakhar ਪਠਾਨਕੋਟ ਪਹੁੰਚੇ, ਜਿੱਥੇ ਉਹਨਾਂ ਵੱਲੋਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ ਫੁੱਲ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਤੋਂ ਬਾਅਦ Sunil Jakhar ਪੱਤਰਕਾਰਾਂ ਦੇ ਰੂਬਰੂ ਹੋਏ। ਜਾਖੜ ਵੱਲੋਂ ਪੱਤਰਕਾਰਾਂ ਦੇ ਕਈ ਸਵਾਲਾਂ ਦੇ ਜਵਾਬ ਦਿੱਤੇ ਗਏ। ਇਹਨਾਂ ਜਵਾਬਾਂ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਸਰਕਾਰ ਨੂੰ ਨਿਸ਼ਾਨਾ ਬਣਾਇਆ। ਪੱਤਰਕਾਰ ਵੱਲੋਂ Sunil Jakhar ਨੂੰ ਸਵਾਲ ਕੀਤਾ ਗਿਆ ਕਿ ਬੇਸ਼ੱਕ ਹੁਣ ਸਰਕਾਰ Congress ਦੀ ਹੈ, ਪਰ ਇਸ ਸਰਕਾਰ ਦੇ ਵਿੱਚ ਵੀ ਨੌਜਵਾਨ ਓਵਰਡੋਜ਼ ਦੇ ਨਾਲ ਮਰ ਰਹੇ ਨੇ। ਤਾਂ ਇਸ ਤੇ ਬੋਲਦਿਆਂ ਉਹਨਾਂ ਕਿਹਾ ਕਿ ਪੰਜਾਬ ਨੂੰ ਇਹ ਕੋਹੜ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਹੈ। ਉਹਨਾਂ ਕਿਹਾ ਕਿ ਪਹਿਲਾਂ ਜਲਿਆਂਵਾਲੇ ਬਾਗ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਿੱਟੇ ਲੋਕਾਂ ਪਾਸੋਂ ਨੌਜਵਾਨਾਂ ਨੂੰ ਮਰਵਾਇਆ ਗਿਆ ਅਤੇ ਹੁਣ ਚਿੱਟੇ ਤੇ ਲਾ ਕੇ ਇਹਨਾਂ ਨੌਜਵਾਨਾਂ ਨੂੰ ਮਰਵਾਇਆ ਜਾ ਰਿਹਾ ਹੈ।
देखिए, लोग आज भी वो 10 साल की जो कोढ़, देखिए, पहले इन लोगों ने जनरल डायर के साथ मिलके गोलियों से मरवाया और अभी वही वही लोग हैं, उन्होंने अब पंजाब की जनता को चिट्टे से मरवा रहे हैं। पहले चिट्टे लोगों से मरवाया और अब ये चिट्टे की जो लत है, ये इन्हीं लोगों ने लगाई थी जिन्होंने जलियांवाला बाग के जिस दिन जघन्य वहाँ पे ये इतना बड़ा हादसा हुआ, हजारों लोगों को गोली मार दी गई, उस दिन रात को जश्न मनाया चिट्टों के साथ में। और वही चिट्टे की प्रणाली इन्होंने 10 साल के अंदर नौजवानों को, पंजाब को चिट्टे से आज भी मार रहे हैं। ये आज भी इनको ये माफ़ी मांगेंगे नहीं, इनको सज़ा दी जाएगी।
ਬੇਸ਼ੱਕ ਭਗਵੰਤ ਮਾਨ ਹੁਣ ਸ਼ਰਾਬ ਛੱਡ ਚੁੱਕੇ ਨੇ, ਪਰ ਫਿਰ ਵੀ Sunil Jakhar ਵੱਲੋਂ ਇੱਕ ਸਵਾਲ ਦਾ ਜਵਾਬ ਦਿੰਦਿਆਂ ਭਗਵੰਤ ਮਾਨ ਦੇ ਸ਼ਰਾਬ ਛੱਡਣ ਤੇ ਤੰਜ ਕੱਸਿਆ ਗਿਆ।
देखिए, मैं समझता हूँ नशा तो हर किस्म का, चाहे वो चिट्टा हो और चाहे वो गुलाबी रंग का हो, ये जो नशा जब तक नहीं छूटेगा, लोगों को खरूर हो कर नाम खुमारी नानका चढ़ी रहे दिन रात, जब ये लोग हम उसकी तरफ देख के भगवान को बांटने का काम छोड़ेंगे, दूसरे नशों को हटेंगे, तभी पंजाब प्रगति।
ਇਸ ਤੋਂ ਬਾਅਦ ਪੱਤਰਕਾਰਾਂ ਵੱਲੋਂ Sunil Jakhar ਨੂੰ ਸਵਾਲ ਕੀਤਾ ਗਿਆ ਕਿ Sukhbir Badal ਤਾਂ ਕਹਿੰਦੇ ਸਨ ਕਿ ਸੜਕਾਂ ਬੰਬ ਡਿੱਗਣ ਤੋਂ ਵੀ ਨਹੀਂ ਟੁੱਟਣਗੀਆਂ, ਪਰ ਪੱਤਰਕਾਰਾਂ ਨੇ ਪੁੱਛਿਆ ਕਿ ਸੜਕਾਂ ਵਿੱਚ ਤਾਂ ਖੱਡੇ ਪਏ ਹੋਏ ਨੇ ਤੇ ਇਹਨਾਂ ਖੱਡਿਆਂ ਦੇ ਲਈ ਸਰਕਾਰ ਕੀ ਕਰ ਰਹੀ ਹੈ, ਤਾਂ ਉਹਨਾਂ ਨੇ ਇਸ ਦਾ ਜ਼ਿੰਮੇਵਾਰ ਵੀ Sukhbir Badal ਨੂੰ ਹੀ ਦੱਸ ਦਿੱਤਾ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਸੜਕਾਂ ਬਣਾਈਆਂ ਗਈਆਂ ਨੇ, ਪਰ ਨਾਲ ਹੀ ਉਹਨਾਂ ਕਿਹਾ ਕਿ ਥਾਂ-ਥਾਂ ਤੇ ਟੋਲ ਪਲਾਜ਼ੇ ਲੋਕਾਂ ਦੀਆਂ ਜੇਬਾਂ ਤੇ ਬੰਬ ਸੁੱਟਣ ਦਾ ਕੰਮ ਕਰ ਰਹੇ ਨੇ।
ਦੇਖੋ, ਮੈਂ ਤਾਂ ਇੰਨਾ ਹੀ ਕਹੂੰਗਾ ਵੀ ਬੰਬ ਸਿੱਟਣ ਨਾਲ ਟੁੱਟਣ ਜਾਂ ਟਰੱਕਾਂ ਨਾਲ ਟੁੱਟਣ, ਮੇਰਾ ਅੱਜ ਵੀ ਮੰਨਣਾ ਹੈ ਵੀ ਇਹ ਜਿਹੜੀ ਇਹਨਾਂ ਨੇ ਬਣਾਈਆਂ ਸੀ, ਅਕਾਲੀਆਂ ਨੇ ਜਿਹੜੀ ਸੜਕਾਂ ਬਣਾਈਆਂ ਤੇ ਜਿਹੜੇ ਬਹੁਤ ਢੀਂਗਾਂ ਮਾਰਦੇ ਹੈ, ਸਾਰੇ ਦਾ ਸਾਰਾ ਜਿਹੜਾ ਟੋਲ ਟੈਕਸ ਲੋਕਾਂ ਦੀ ਜੇਬਾਂ ਤੇ ਅੱਜ ਵੀ ਜਿਹੜੇ ਬੰਬ ਸੁੱਟ ਰਹੇ ਹੈ, ਉਹਦੇ ਵਿੱਚ ਵੀ ਅਕਾਲੀ ਜਥੇਦਾਰਾਂ ਦੇ ਤੇ ਇਹਨਾਂ ਦੇ ਬੀਜੇਪੀ ਵਾਲਿਆਂ ਦਾ ਹਿੱਸਾ ਹੈ। ਲੋਕਾਂ ਦੇ ਉੱਤੇ ਬੋਝ ਪਾਇਆ ਇਹ ਸੜਕਾਂ ਬਣਾਉਣ ਦੇ ਨਾਮ 'ਚ। ਸੜਕਾਂ ਬਣੀਆਂ ਤੇਲ ਸਸਤਾ ਹੋਣ ਕਾਰਨ, ਉਹ ਜਿਹੜਾ ਮੁਨਾਫਾ ਬਚਿਆ ਕੇਂਦਰ ਸਰਕਾਰ ਨੂੰ, ਡੀਜ਼ਲ ਦੀ ਕੀਮਤਾਂ ਵਧਾਈਆਂ, ਬਾਹਰੋਂ ਸਸਤਾ ਖਰੀਦ ਕੇ ਮਹਿੰਗਾ ਤੇਲ ਵੇਚਿਆ, ਉਹ ਸੜਕਾਂ ਉਸ ਪੈਸੇ ਨਾਲ ਬਣੀਆਂ। ਫਿਰ ਆ ਟੋਲ ਟੈਕਸ ਕਾਹਦਾ ਲੱਗੀ ਜਾਂਦਾ? ਇਹ ਟੋਲ ਟੈਕਸ ਵੀ ਇਹ ਜਥੇਦਾਰ ਅਕਾਲੀ ਪਾਰਟੀ ਵਾਲੇ ਤੇ ਬੀਜੇਪੀ ਵਾਲੇ ਰਲ ਕੇ ਜਿਹੜਾ ਹਰੇਕ 20 ਕਿਲੋਮੀਟਰ ਤੇ ਟੋਲ ਟੈਕਸ ਦਾ ਨਾਕਾ ਆ ਜਾਂਦਾ, ਆ ਸਾਰੇ ਪੈਸੇ ਇਹਨਾਂ ਅਕਾਲੀਆਂ ਦੀ ਜੇਬਾਂ 'ਚ ਜਾ ਰਹੇ ਹੈ, ਬੀਜੇਪੀ ਵਾਲਿਆਂ ਦੀ ਜੇਬਾਂ 'ਚ ਜਾ ਰਹੇ ਹੈ ਤੇ ਆਹ ਜਿਹੜਾ ਬੰਮ ਅੱਜ ਤਾਈਂ ਵੀ ਸਿੱਟ ਰਹੇ ਹੈ, ਇਹਦਾ ਵੀ ਨਕੇਲ ਪਾਵਾਂਗੇ।
ਬਾਬਾ ਸਾਹਿਬ ਦੇ ਜਨਮ ਦਿਨ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਸਾਰੀਆਂ ਪਾਰਟੀਆਂ ਨੂੰ ਬਾਬਾ ਸਾਹਿਬ ਤੋਂ ਸੇਧ ਲੈਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਉਹਨਾਂ ਪਾਰਟੀਆਂ ਨੂੰ ਜ਼ਰੂਰ ਕੁਝ ਸਿੱਖਣਾ ਚਾਹੀਦਾ ਹੈ ਜਿਹੜੀਆਂ ਅੱਜ ਦੇਸ਼ ਦੇ ਟੁਕੜੇ-ਟੁਕੜੇ ਕਰਨ ਤੇ ਲੱਗੀਆਂ ਹੋਈਆਂ ਨੇ ਤੇ ਲੋਕਾਂ ਵਿੱਚ ਧਾਰਮਿਕ ਵਿਤਕਰਾ ਪਾ ਕੇ ਵੋਟਾਂ ਬਟੋਰੀਆਂ ਜਾ ਰਹੀਆਂ ਨੇ।
सबसे पहले तो मेरा मानना है कि आज बाबा साहब अंबेडकर जी के जो योगदान है, जो उन्होंने देश के लिए किया है और अपने समाज के लिए किया है, मैं समझता हूँ उनसे प्रेरणा लेनी चाहिए। और सभी पार्टियों को जो आज धर्म, जाति और ऊंच नीच के आधार पे आज भी कई ऐसी घटिया सोच के लोग हैं जो देश को बांटना चाहते हैं, उनका मैं समझता हूँ जब हमने कल जलियांवाला बाग में उन शहीदों को श्रद्धांजलि दी थी, हज़ारों लोगों ने अपनी जान कुर्बान करके आज़ादी दी थी। आज़ादी बेमायने हो जाती है जब तक इस समाज के अंदर बराबरी ना हो। और आज भी युवाओं के लिए, जो कि बाबा साहब उनका मूल मंत्र था अंबेडकर जी का कि एजुकेट, ऑर्गेनाइज एंड एजिटेट, पढ़ो, संगठित हो और संघर्ष करो। उस संघर्ष बेमायने हो जाता है जब यहाँ पे समाज के अंदर कुछ ऐसी ताकतें जो सत्ता में बैठ के उसका दुरुपयोग करें, भेदभाव करें, जात पात के नाम पे, धर्म के नाम पे करें, उन लोगों को मैं समझता हूँ वो पर्व जो आज मनाने जा रहे हैं 19 तारीख को और चल रहा है जो 23 तारीख को जिनके नतीजे आएंगे, उसमें मौका है कि इस किस्म के फिरकू परस्ती ताकतों को, देश को बांटने वाली ताकतों को, धर्म और समाज में बांट करने वाले लोगों को सबक सिखाया जाए। और यही मैं समझता हूँ कि उनसे बाबा साहब अंबेडकर जी के प्रकाश दिवस पे आज हमें संदेश लेके जाना पड़ेगा।
ਸੋ ਹੁਣ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਨੀਲ ਜਾਖੜ ਦੇ ਇਹਨਾਂ ਤਿੱਖੇ ਜਵਾਬਾਂ ਦਾ ਕੀ ਜਵਾਬ ਦਿੱਤਾ ਜਾਂਦਾ ਹੈ। ਪਠਾਨਕੋਟ ਤੋਂ ਲਵਪ੍ਰੀਤ ਸਿੰਘ, Punjabi lok channel.